ਢਿਲਵਾਂ ਦੇ ਸਰਕਾਰੀ ਸਕੂਲ ਵਿੱਚ ਇੱਕ ਲੜਕੀ ਨਾਲ ਰੇਪ ਮਾਮਲੇ ਦੀ ਪੋਸਟ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ। ਪਿੰਡ ਵਾਸੀ, ਪੁਲਿਸ ਪ੍ਰਸ਼ਾਸਨ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀ ਪਹੁੰਚੇ ਪਿੰਡ ਢਿਲਵਾਂ ਦੇ ਸਕੂਲ 'ਚ। ਡੀਐਸਪੀ ਤਪਾ ਦੀ ਅਗਵਾਈ ਵਿੱਚ ਜਾਂਚ ਪੜਤਾਲ ਸ਼ੁਰੂ। ਸਕੂਲ ਵਿੱਚ ਪਹੁੰਚੀ ਸਿੱਖਿਆ ਵਿਭਾਗ ਦੇ ਜ਼ਿਲ੍ਹਾ ਅਫਸਰ ਦੇ ਸਾਹਮਣੇ ਸਕੂਲ ਅਧਿਆਪਕਾਂ ਨੇ ਹੀ ਆਪਣੇ ਸਕੂਲ ਪ੍ਰਿੰਸੀਪਲ ਤੇ ਲਗਾਏ ਗੰਭੀਰ ਆਰੋਪ ਅਤੇ ਸਕੂਲ ਪ੍ਰਿੰਸੀਪਲ ਨੇ ਗੰਭੀਰ ਆਰੋਪਾਂ ਨੂੰ ਨਕਾਰਿਆ। ਗੁੱਟਬੰਦੀ ਆਈ ਸਾਹਮਣੇ। ਸੋਸ਼ਲ ਮੀਡੀਆ ਤੇ ਵਾਇਰਲ ਪੋਸਟ ਅਤੇ ਅਧਿਆਪਕਾਂ ਵੱਲੋਂ ਲਗਾਏ ਆਰੋਪਾਂ ਨੂੰ ਲੈ ਕੇ ਸਕੂਲ ਸਵਾਲਾਂ ਦੇ ਘੇਰੇ ਵਿੱਚ। ਪੁਲਿਸ ਵੱਲੋਂ ਜਾਂਚ ਪੜਤਾਲ ਪੂਰੀ ਹੋਣ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸੋਸ਼ਲ ਮੀਡੀਆ ਤੇ ਜੋ ਪੋਸਟ ਅਪਲੋਡ ਕੀਤੀ ਗਈ ਸੀ, ਉਹ ਸਰਾਸਰ ਝੂਠੀ ਸਾਬਤ ਹੋਈ ਹੈ। ਪੁਲਿਸ ਨੇ ਇਸ ਮੌਕੇ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਬਿਨਾਂ ਸੋਚੇ ਸਮਝੇ ਕੋਈ ਵੀ ਪੋਸਟ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਕਰਨਾ ਚਾਹੀਦਾ। ਇਸ ਨਾਲ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਮਸਲਾ ਆਇਆ ਸੀ ਢਿਲਵਾਂ ਜਿਹੜਾ ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਉਹਦੀ ਕੋਈ ਸਾਡੇ ਕੋਲੇ ਕੰਪਲੇਂਟ ਤਾਂ ਨਹੀਂ ਸੀ, ਨਾ ਹੀ ਕੋਈ ਸਾਡੇ ਕੋਲੇ ਕਿਸੇ ਵਿਕਟਮ ਨੇ ਕੋਈ ਬਿਆਨ ਲਿਖਾਇਆ। ਪਰ ਇੱਕ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਹੋਇਆ ਸੀ ਕੁਛ ਵੀ ਇੱਥੇ ਕਿਸੇ ਨਾਲ ਕੋਈ ਗਲਤ ਕੰਮ ਹੋਇਆ। ਅਸੀਂ ਉਹ ਚੀਜ਼ ਲਈ ਵੈਰੀਫਾਈ ਕਰਨ ਲਈ ਇੱਥੇ ਆਏ ਸੀ। ਇੱਥੋਂ ਦੇ ਅਸੀਂ ਟੀਚਰਸ ਨਾਲ ਤੇ ਇੱਥੋਂ ਦੇ ਜਿਹੜੇ ਬੱਚਿਆਂ ਨਾਲ ਰਾਬਤਾ ਕਾਇਮ ਕੀਤਾ ਹੈ ਤੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ, ਅਸੀਂ ਉਹਨਾਂ ਨਾਲ ਵੀ ਰਾਬਤਾ ਕੀਤਾ ਹੈ। ਪਰ ਇਹੋ ਜਿਹਾ ਸਾਹਮਣੇ ਕੁਛ ਨਹੀਂ ਆਇਆ ਤੇ ਇਹਦੇ 'ਚ ਜਿਹੜੀ ਕੋਈ ਵਾਇਰਲ ਹੋ ਰਹੀ ਹੈ ਵੀਡੀਓ, ਉਹਦੇ 'ਚ ਵੀ ਕੋਈ ਪਾਰਟੀਕੂਲਰ ਨਾਮ ਨਹੀਂ ਹੈ ਕਿਸੇ ਦਾ, ਨਾ ਹੀ ਕਿਸੇ ਕੋਈ ਅਕਿਊਜ਼ਡ ਦਾ, ਨਾ ਹੀ ਕਿਸੇ ਵਿਕਟਿਮ ਦਾ। ਪਰ ਫਿਰ ਵੀ ਅਸੀਂ ਆਪਦੇ ਤੌਰ ਤੇ ਵੈਰੀਫਾਈ ਕਰ ਰਹੇ ਹਾਂ, ਪਰ ਹਾਲੇ ਤੱਕ ਸਾਡੇ ਕੋਲੇ ਜਿਹੜਾ ਕੋਈ ਇਦਾਂ ਦੀ ਕੋਈ ਸ਼ਿਕਾਇਤ ਵਗੈਰਾ ਜਾਂ ਕੋਈ ਵਿਕਟਿਮ ਵਗੈਰਾ ਸਾਡੇ ਕੋਲੇ ਨਹੀਂ ਪੇਸ਼ ਹੋਇਆ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਸਾਡੀ ਪੜਤਾਲ ਤੋਂ।
ਸਰ, ਜਿਹੜੇ ਲਗਾਤਾਰ ਪੋਸਟ ਵਾਇਰਲ ਹੋ ਰਹੀ ਹੈਗੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਣਿਆ?
ਇਹਦੇ ਵਿੱਚ ਮੈਂ ਸਾਡੇ ਜਿਹੜੇ ਪ੍ਰੈਸ ਤੋਂ ਵੀਰ ਨੇ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕੋਈ ਵੀ ਚੀਜ਼ ਤੁਸੀਂ ਆਪਣੀ ਕੋਈ ਸੋਸ਼ਲ ਮੀਡੀਆ ਤੇ ਪਾਉਂਦੇ ਹੋ, ਉਹਦੀ ਪਹਿਲਾਂ ਆਥੈਂਟਿਸਿਟੀ ਥੋੜ੍ਹਾ ਜਾਂਚ ਲਈ ਜਾਵੇ ਜਾਂ ਉਹਦੀ ਜੇ ਕੋਈ ਐਵੀਡੈਂਸ ਨਹੀਂ ਹੈਗਾ ਤਾਂ ਉਹਨੂੰ ਵਾਇਰਲ ਨਾ ਕੀਤਾ ਜਾਵੇ, ਕਿਉਂਕਿ ਕਿਸੇ ਵੀ ਕੋਈ ਅਦਾਰੇ ਤੇ ਬਲੇਮ ਕਰਨਾ ਉਹ ਮਤਲਬ ਚੰਗਾ ਨਹੀਂ ਹੈ। ਸੋਸ਼ਲ ਮੀਡੀਆ ਤੇ ਕੋਈ ਚੰਗੀ ਖਬਰ ਵੀ ਆਪਾਂ ਫੈਲਾ ਸਕਦੇ ਹਾਂ, ਕਿਸੇ ਤੇ ਬਲੇਮ ਕਰਨਾ ਉਹ ਮਤਲਬ ਚੰਗਾ ਨਹੀਂ ਹੈ, ਉਹ ਨਾ ਕਰਨ, ਗੁਰੇਜ਼ ਕੀਤਾ ਜਾਵੇ।
ਇਹ ਸਕੂਲ ਦੀ ਵੀ ਕੋਈ ਗੁੱਟਬਾਜੀ ਸਾਹਮਣੇ ਨਜ਼ਰ ਆ ਰਹੀ ਹੈ ਜੀ?
ਨਹੀਂ, ਇਸ ਦਾ ਦੀ ਸਾਨੂੰ ਹਜੇ ਕਿਸੇ ਕੋਲੇ ਕੋਈ ਸਾਹਮਣੇ ਨਹੀਂ ਆਈ ਹੈ, ਕਿਉਂਕਿ ਟੀਚਰਸ ਇੱਥੇ ਕਾਫੀ ਸਕੂਲ ਵੱਡਾ ਹੈਗਾ, ਤਾਂ ਹੋ ਸਕਦਾ ਥੋੜ੍ਹਾ ਬਹੁਤ ਇਹਨਾਂ 'ਚ ਇੱਕ ਦੂਜੇ ਨਾਲ ਹੁੰਦਾ ਹੋਵੇ, ਪਰ ਇਹਦੇ ਨਾਲ ਮੈਟਰ ਨਾਲ ਕੋਈ ਇਸ਼ੂ ਨਹੀਂ ਹੈਗਾ।
ਅੱਛਾ, ਇਸ ਮੈਟਰ ਨਾਲ ਕੋਈ
ਮੈਟਰ ਦੇ ਨਾਲ ਕੋਈ ਰਿਲੇਟ ਨਹੀਂ ਕਰਦਾ।
ਸਰ, ਜਿਹੜਾ ਇਹ ਪਤਾ ਲੱਗਿਆ ਵੀ ਬੇਟੀ ਨੇ ਲਿਖ ਕੇ ਦਿੱਤਾ ਵੀ ਸਾਨੂੰ ਕੋਈ ਕੁਝ ਟੀਚਰ ਉਕਸਾ ਰਹੇ ਆ ਕੁਝ ਟੀਚਰਾਂ ਦੇ ਖਿਲਾਫ, ਉਹਦੇ ਵਿੱਚ ਕੀ ਸਾਹਮਣੇ ਆਇਆ ਜੀ?
ਨਹੀਂ, ਜਿਹੜੇ ਇਹ ਅੱਜ ਜੋ ਦੋਸ਼ ਲਗਾਏ ਗਏ ਸੀ ਜਾਂ ਵਾਇਰਲ ਹੋਇਆ ਸੀ, ਉਹਦੇ ਰਿਲੇਟਡ ਜੋ ਅਸੀਂ ਬੱਚਿਆਂ ਨਾਲ ਰਾਬਤਾ ਕਾਇਮ ਕੀਤਾ ਹੈ, ਉਹਦੇ ਰਿਗਾਰਡਿੰਗ ਸਾਨੂੰ ਕੋਈ ਮਤਲਬ ਕਿਸੇ ਨੇ, ਕੁਛ ਬੱਚੇ ਨੇ ਸਾਨੂੰ ਨਹੀਂ ਦੱਸਿਆ ਵੀ ਮੇਰੇ ਨਾਲ ਕੁਛ ਗਲਤ ਹੋਇਆ ਜਾਂ ਮੇਰੇ ਨਾਲ ਕਿਸੇ ਨੇ ਕੋਈ ਟੱਚ ਕੀਤਾ ਹੈ, ਗਲਤ ਵਿਹਾਰ ਕੀਤਾ ਹੈ, ਉਹ ਚੀਜ਼ ਸਾਹਮਣੇ ਨਹੀਂ ਆਈ।
ਸਰ, ਪ੍ਰਿੰਸੀਪਲ ਸਾਹਿਬ ਦਾ ਵੀ ਇਹ ਕਹਿਣਾ ਵੀ ਸਾਡੇ ਸਕੂਲ 'ਚ ਨਾ ਟੀਚਰਾਂ ਦੀ ਗੁੱਟਬੰਦੀ ਹੈ, ਕੁਝ ਟੀਚਰ ਲੜਕੀ ਨੂੰ ਉਕਸਾ ਰਹੇ ਹੈ, ਇਸ ਲਈ ਕਿ ਕਿੰਨੇ ਦਿਨ ਪੁਰਾਣਾ ਇਹ ਮਸਲਾ, ਹੁਣ ਤੱਕ ਪ੍ਰਸ਼ਾਸਨ ਦੇ ਧਿਆਨ 'ਚ ਪ੍ਰਿੰਸੀਪਲ ਨੇ ਕਿਉਂ ਨਹੀਂ ਲਿਆਂਦਾ?
ਨਹੀਂ, ਇਹਨਾਂ ਦੇ ਜਿਹੜੇ ਬੱਚਿਆਂ ਦਾ ਮਤਲਬ ਹੋ ਸਕਦਾ ਬੱਚਿਆਂ ਦੇ ਵਿੱਚ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਆ, ਛੇੜਦੇ ਰਹਿੰਦੇ ਆ, ਜਾਂ ਜਿਹੜਾ ਟੀਚਰ ਦੇ ਵਿੱਚ ਕੋਈ ਗੁੱਟਬਾਜੀ ਹੈ, ਉਹ ਹੈਗਾ ਇੱਕ ਡਿਪਾਰਟਮੈਂਟਲ ਦਾ ਆਪਣਾ ਇੰਟਰਨਲ ਮਸਲਾ, ਇੰਟਰਨਲ ਮੁੱਦਾ। ਉਹਦੇ 'ਤੇ ਡਿਪਾਰਟਮੈਂਟ ਜਿਹੜਾ ਸੀ ਉਹਨਾਂ ਨੂੰ ਕਿਹਾ ਵੀ ਜੇ ਅਗਰ ਤੁਹਾਨੂੰ ਲੱਗਦਾ ਕੋਈ ਡਿਪਾਰਟਮੈਂਟ ਦੇ ਵਿੱਚ ਕੋਈ ਗੁੱਟਬਾਜੀ ਹੈਗੀ ਹੈ ਜਿਹਦੇ ਕਰਕੇ ਸਕੂਲ ਦਾ ਅਕਸ ਵਿਗੜ ਸਕਦਾ ਜਾਂ ਪਿੰਡ ਦਾ, ਤਾਂ ਉਹਨੂੰ ਸੁਧਾਰ ਸਕਣ।
ਠੀਕ, ਡਨ ਸਰ।
ਕਰਦੇ ਕੁਝ ਦਿਨ ਹੀ ਹੋਇਆ ਹੈ, ਤਾਂ ਜੋ ਵੀ ਇੱਥੋਂ ਦਾ ਮਾਮਲਾ ਹੈ ਇਹਦੀ ਮੈਂ ਡੂੰਘਾਈ ਦੇ ਵਿੱਚ ਜਾਊਂਗੀ, ਕਿਹੜੇ ਟੀਚਰ ਦੀ ਕੀ ਕੰਪਲੇਂਟ ਹੈ, ਕੀ ਪ੍ਰੋਬਲਮ ਹੈ, ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਸਿਸਟਮੈਟਿਕਲੀ ਉਹਨਾਂ ਨੂੰ ਸੁਣਾਂਗੇ ਵੀ ਤੇ ਸੈਟਲ ਡਾਊਨ ਵੀ ਕਰਾਂਗੇ।
ਮੈਡਮ ਹੋਣਗੇ ਜੀ।
ਨਹੀਂ, ਇਸ ਤੋਂ ਪਹਿਲਾਂ ਕੋਈ ਮੈਨੂੰ ਇਹੋ ਜਿਹਾ ਮਾਮਲਾ ਦਿਖਿਆ ਨਹੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਮੈਨੂੰ ਹਜੇ ਕੁਝ ਦਿਨ ਹੀ ਹੋਇਆ ਇੱਥੇ।
ਮੈਡਮ, ਤੁਸੀਂ ਵੀ ਔਰਤ ਹੈਗੇ, ਇੱਕ ਔਰਤ ਨਾਲ ਇੱਕ ਯਾਨੀ ਕਿ ਇੰਚਾਰਜ ਵੱਲੋਂ ਯਾਨੀ ਕਿ ਫਰੈਂਡਲੀ ਕਿਹਾ ਜਾਂਦਾ ਵੀ ਮੇਰੇ ਨਾਲ ਫਰੈਂਡਸ਼ਿਪ ਕੀਤੀ ਜਾਵੇ, ਤੇ ਕਿਵੇਂ ਦੇਖਦੇ ਹੈਗੇ? ਕੋਈ ਕਾਰਵਾਈ ਵਿਭਾਗੀ ਕੀਤੀ ਹੈ?
ਨਹੀਂ, ਇਹਦੀ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਇਹਦਾ ਹਜੇ ਕੋਈ ਸਬੂਤ ਨਹੀਂ ਹੈ ਵੀ ਐਂ ਕਿਹਾ ਜਾਂਦਾ, ਟੀਚਰ ਨੇ ਕਿਹਾ ਜਾਂ ਬੱਚੇ ਨੇ ਕਿਹਾ। ਉਹ ਤਾਂ ਰਿਪੋਰਟ ਜੋ ਪੁਲਿਸ ਦੀ ਆਊਗੀ ਉਹ ਤਾਂ ਹੀ ਤੈਅ ਹੋਊਗਾ ਨਾ ਵੀ ਕੌਣ ਦੋਸ਼ੀ ਹੈ।
ਮੈਡਮ, ਉਹਨਾਂ ਨੇ ਇਹ ਵੀ ਕਿਹਾ ਵੀ ਮਾਮਲੇ ਨੂੰ ਦਬਾਇਆ ਜਾ ਰਿਹਾ ਹੈਗਾ।
ਮੈਮ ਜਿਹੜਾ
ਕਿਹਨਾਂ ਨੇ ਕਿਹਾ ਜੀ?
ਜਿਹੜੇ ਟੀਚਰ ਨੇ, ਮੈਡਮ ਨੇ ਐਲੀਗੇਸ਼ਨ ਲਾਏ ਹੈਗੇ ਆ।
ਨਹੀਂ, ਮੈਨੂੰ ਮੇਰੇ ਧਿਆਨ 'ਚ ਨਹੀਂ ਹੈ, ਮੇਰੇ ਸਾਹਮਣੇ ਨਹੀਂ ਕੋਈ ਇਹੋ ਜਿਹੀ ਗੱਲ ਕੀਤੀ।
ਮੈਮ ਤੁਹਾਡੇ ਸਾਹਮਣੇ ਕਹਿ ਰਹੇ ਨੇ ਵੀ ਸਾਡੀ ਕੰਪਲੇਂਟ ਸੀ, ਉਹਨੂੰ ਥਾਈ ਲੱਭਤਾ।
ਨਹੀਂ, ਮੈਨੂੰ ਨਹੀਂ ਪਤਾ ਹੈ ਇਸ ਚੀਜ਼ ਦਾ। ਨਹੀਂ, ਮੇਰੇ ਕੋਲੇ ਕੋਈ ਕੰਪਲੇਂਟ ਨਹੀਂ ਆਈ ਉਸ ਟੀਚਰ ਦੀ।
ਤੁਸੀਂ ਤਾਂ ਨਵੇਂ ਆਏ ਹੋ ਮੈਮ।
ਹਾਂ, ਉਸੇ ਕਰਕੇ ਮੇਰੇ ਧਿਆਨ 'ਚ ਹੀ ਨਹੀਂ ਹੈ, ਮੈਂ ਉਹੀ ਤਾਂ ਤੁਹਾਨੂੰ ਕਹਿ ਰਹੀ ਹਾਂ।
ਮੈਮ, ਤੁਹਾਨੂੰ ਇੱਕ ਇਹ ਗੱਲ ਦੱਸਿਓ, ਜਿਹੜੀ ਕੁੜੀ ਚੁਣੀ ਆ ਉਸ ਨੂੰ ਪਾਰਟਿਕੂਲਰ ਕਿਉਂ ਚੁਣਿਆ ਵੀ ਲਿਖਵਾਉਣ ਲਈ, ਵੀ ਤੁਸੀਂ ਕਹੋ ਵੀ ਸਾਨੂੰ ਟੀਚਰ ਪਰੇਸ਼ਾਨ ਕਰਦੇ ਆ?
ਮੈਂ ਤੁਹਾਨੂੰ ਬਾਰ-ਬਾਰ ਇਹੀ ਕਹਿ ਰਹੀ ਹਾਂ ਵੀ ਮੈਨੂੰ
ਇੱਧਰ ਆ ਆਪਣੇ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਇਸ ਮਾਮਲੇ ਬਾਰੇ ਕੁਝ ਨਹੀਂ ਪਤਾ ਹੈ। ਉਹਨੂੰ ਅਸੀਂ ਬਿਲਕੁਲ ਪਤਾ ਕਰਾਂਗੇ ਤਾਂ ਜੋ ਵੀ ਕਾਰਵਾਈ ਹੋਊਗੀ ਉਹਦੇ ਵਿਰੁੱਧ ਕਰਾਂਗੇ, ਜਾਂ ਕੋਈ ਟੀਚਰ ਪ੍ਰਵੋਕ ਕਰ ਰਿਹਾ ਹੈ ਬੱਚੇ ਨੂੰ ਜਾਂ ਕੀ ਕਾਰਨ ਹੈ, ਉਹ ਅਸੀਂ ਕਾਰਨ ਲੱਭਾਂਗੇ ਤਾਂ ਹੀ ਕੋਈ ਕਾਰਵਾਈ ਹੋਊਗੀ ਨਾ।
ਸੋਸ਼ਲ ਮੀਡੀਆ 'ਤੇ ਕਿਹਾ ਗਿਆ ਵੀ ਕੋਈ ਸੁਣਨ 'ਚ ਜੋ ਮੈਨੂੰ ਆਇਆ ਵੀ ਕੋਈ ਰੇਪ ਹੋਇਆ ਕਿਸੇ ਬੱਚੇ ਨਾਲ, ਪਰ ਅਸੀਂ ਹਰ ਤਰ੍ਹਾਂ ਦੀ ਸਹਿਯੋਗ ਕਰ ਰਹੇ ਹਾਂ ਜੀ। ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢਿੱਲਵਾਂ ਜੀ। ਦੇਖੋ ਜੀ, ਇਹ ਜਿਸ ਤਰ੍ਹਾਂ ਦਾ ਕੇਸ ਹੈ ਜੀ, ਉਹਨੂੰ ਤਾਂ ਬੜੀ ਸਖਤੀ ਨਾਲ ਹੀ ਨਜਿੱਠਿਆ ਜਾਣਾ ਚਾਹੀਦਾ ਅਤੇ ਅਸੀਂ ਡਿਪਾਰਟਮੈਂਟ ਤੋਂ ਵੀ ਇਹੀ ਆਸ ਕਰਦੇ ਹਾਂ ਵੀ ਉਹ ਸਖਤੀ ਨਾਲ ਨਜਿੱਠਣਗੇ। ਪਰ ਜਦੋਂ ਤੱਕ ਸਾਡੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਸਲਾ ਆਇਆ ਨਹੀਂ ਸਾਡੇ ਧਿਆਨ 'ਚ। ਜੇ ਕੱਲ੍ਹ ਨੂੰ ਕੋਈ ਆਉਂਦਾ ਤਾਂ ਅਸੀਂ ਆਪਦੇ ਵੱਲੋਂ ਪੂਰਾ ਜੋ ਵੀ ਵਿਭਾਗੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਨਹੀਂ।
ਸਰ, ਉਹ ਸਾਡੇ ਨਾ 19 ਤਰੀਕ ਨੂੰ ਆਈ ਹੈ ਜੀ।
19 ਤਰੀਕ ਨੂੰ ਤੁਸੀਂ ਪ੍ਰਸ਼ਾਸਨ ਦੇ
ਅਤੇ ਸਰ, ਅਸਲ ਦੇ ਵਿੱਚ ਜਦੋਂ ਟੀਚਰਜ਼ ਨੂੰ ਪੁੱਛਿਆ ਗਿਆ ਪਹਿਲਾਂ, ਫਿਰ ਬੱਚੇ ਨੂੰ ਬੁਲਾਇਆ ਗਿਆ।
ਜੀ, ਹਾਂਜੀ
ਬੱਚਾ ਕਹਿੰਦਾ ਜੀ ਮੈਂ ਲਿਖ ਕੇ ਦੇਊਂਗਾ, ਮੈਂ ਬੋਲ ਕੇ ਨਹੀਂ ਦੱਸਣਾ।
ਜੀ
ਚਲੋ ਉਸ ਬੱਚੇ ਨੇ ਜੋ ਵੀ ਲਿਖ ਕੇ ਦੇ ਕੇ ਗਿਆ, ਉਹਦੇ ਵਿੱਚ ਉਹਨੇ ਲਿਖਿਆ ਵੀ ਮੈਨੂੰ ਕੁਝ ਅਧਿਆਪਕ ਜਿਹੜਾ ਟੌਰਚਰ ਕਰਦੇ ਆ ਅਤੇ ਮੈਂ ਸੁਸਾਈਡ ਕਰ ਸਕਦੇ ਹਾਂ।
ਹਾਂਜੀ।
ਜਦੋਂ ਉਸ ਬੱਚੇ ਨੇ ਸੁਸਾਈਡ ਵਾਲਾ ਸ਼ਬਦ ਵਰਤਿਆ ਤਾਂ ਫਿਰ ਮੈਨੂੰ ਲੱਗਿਆ ਵੀ ਇਸ ਮਸਲੇ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਵਾਚਣਾ ਚਾਹੀਦਾ। ਫਿਰ ਮੈਂ ਜਿਹੜਾ ਕਲਾਸ ਇੰਚਾਰਜ ਮੈਡਮ ਸੀ ਜੀ, ਉਹਦੀ ਡਿਊਟੀ ਲਗਾਈ ਵੀ ਤੁਸੀਂ ਬੱਚੇ ਦੇ ਨਾਲ ਫੈਮਲੀਅਰ ਹੋਵੋ, ਠੀਕ ਹੈ। ਜਦੋਂ ਬੱਚਾ ਤੁਹਾਨੂੰ ਲੱਗਿਆ ਵੀ ਸਹਿਜ ਹੈ, ਵੀ ਉਸ ਤੋਂ ਬਾਅਦ ਆਪਾਂ ਇਹਦੀ ਮਤਲਬ ਡਿਟੇਲ ਦੇ ਵਿੱਚ ਜਾਂਚ ਪੜਤਾਲ ਕਰਾਂਗੇ। ਅਤੇ ਜ਼ਬਾਨੀ ਬੱਚੇ ਨੇ ਦੱਸਿਆ ਵੀ ਜੋ ਵੀ ਮੈਂ ਉਹਨੂੰ ਪੁੱਛਿਆ ਗਿਆ ਵੀ ਇਸ ਬੱਚੇ ਦੇ ਬੇਟਾ ਘਟਨਾ ਬਾਰੇ ਕੀ ਹੈ, ਤੁਹਾਨੂੰ ਜੇ ਕੁਛ ਲੱਗਦਾ ਬੇਖੌਫ ਹੋ ਕੇ, ਕਿਸੇ ਦੀ ਪਰਵਾਹ ਮੰਨਣ ਦੀ ਜ਼ਰੂਰਤ ਨਹੀਂ, ਮੈਨੂੰ ਦੱਸੋ, ਠੀਕ ਹੈ। ਉਸ ਬੱਚੇ ਨੇ ਕਿਹਾ ਜੀ ਇੱਦਾਂ ਦਾ ਕੁਝ ਵੀ ਨਹੀਂ ਹੈ, ਠੀਕ ਹੈ। ਸੋ ਫਿਰ ਮੈਨੂੰ ਐਸੀ ਵੀ ਡਿਟੇਲਡ ਜਿਹੜੀ ਜਾਣਕਾਰੀ ਜਾਂਚ ਪੜਤਾਲ ਆ ਵੀ ਉਹ 2-4 ਦਿਨ ਠਹਿਰ ਕੇ ਜਦੋਂ ਬੱਚਾ ਸਹਿਜ ਹੋ ਗਿਆ, ਕਿਉਂਕਿ ਸੁਸਾਈਡ ਚਾਹੇ ਬੱਚਾ ਨੋਰਮਲ ਲਿਖ ਗਿਆ ਚਾਹੇ ਉਹ ਦਿਲੋਂ ਲਿਖ ਗਿਆ, ਪਰ ਆਪਾਂ ਉਸ ਚੀਜ਼ ਨੂੰ ਸੀਰੀਅਸ ਹੀ ਲੈਣਾ ਹੁੰਦਾ।
ਜਿਹੜੀ ਜਿਹੜੀ ਗੱਲ ਬੱਚੇ
ਨਹੀਂ, ਇੱਦਾਂ ਉਹਦੇ ਵਿੱਚ ਉਹਨੇ ਕੁਛ ਨਹੀਂ ਲਿਖਿਆ ਜੀ।
19 ਤਰੀਕ ਨੂੰ ਸੀ,
ਉਹ ਸਰ ਬੱਚੇ ਨੇ ਉਹਦੇ ਵਿੱਚ ਇਹੀ
ਤੁਸੀਂ ਆਪਦੀ ਹਾਇਰ ਅਥਾਰਟੀ ਨੂੰ ਹੁਣ ਤੱਕ ਨਿਗਾਹ 'ਚ ਕਿਉਂ ਨਹੀਂ ਕਰਾਇਆ?
ਉਹਦੇ ਵਿੱਚ ਬੱਚੇ ਨੇ ਜੀ ਇਹੋ ਹੀ ਲਿਖਿਆ ਸੀ ਵੀ ਮੇਰੀ ਗੱਲ ਫੈਲਾਈ ਜਾ ਰਹੀ ਹੈ, ਜਿਹਤੋਂ ਮੈਂ ਦੁਖੀ ਹੋ ਕੇ ਆਤਮ ਹੱਤਿਆ ਕਰ ਸਕਦਾ।
ਜੇ ਬੱਚਾ ਆਤਮ ਹੱਤਿਆ ਕਰ ਲੈਂਦਾ, ਉਹਦੇ ਲਈ ਰਿਸਪੌਂਸੀਬਲ ਕੌਣ ਸੀ, ਜੇ ਤੁਸੀਂ ਹਾਇਰ ਅਥਾਰਟੀ ਦੀ ਨਿਗਾਹ 'ਚ ਨਹੀਂ ਕਰਾਇਆ?
ਠੀਕ
ਐਲੀਗੇਸ਼ਨ ਨੇ ਜੀ।
ਹਮਲਾ ਹੈ ਤੁਹਾਡੇ ਤੇ ਦੋਸ਼ ਲਾਏ ਹੈਗੇ,
ਸਰ, ਉਹਦਾ ਮੈਂ ਰਿਟਨ ਜਵਾਬ ਦੇ ਦੂੰ ਮਹਿਕਮੇ ਨੂੰ ਜੀ।
ਸਾਨੂੰ ਵੀ ਤੁਸੀਂ ਦੱਸੋ।
ਮੇਰੇ ਕੋਲ ਐਵੀਡੈਂਸ ਹੈਗੇ ਆ ਜੀ, ਮੈਂ ਤੁਹਾਡੇ ਸਰ ਨੂੰ ਇਹ ਗੱਲ ਸਮਝ ਦੱਸਤੀ ਸਾਰੀ। ਉਹਦਾ ਮੈਂ ਜੋ ਵੀ ਮੇਰੇ ਕੋਲ ਡਿਪਾਰਟਮੈਂਟ 'ਚ ਆਊਗਾ, ਮੈਂ ਉਹਦਾ ਮੇਰੇ ਸਬੂਤ ਸਮੇਤ ਪੇਸ਼ ਕਰ ਦੂੰਗਾ ਜੀ।
ਤੁਹਾਡੇ ਤੇ ਐਲੀਗੇਸ਼ਨ ਲੱਗੇ ਹੈਗਾ, ਤੁਸੀਂ ਯਾਨੀ ਕਿ ਕੀ ਕਹਿਣਾ ਚਾਹੁੰਦੇ
ਸਰ, ਉਹਦਾ ਮਸਲਾ ਫਾਈਨੈਂਸ਼ੀਅਲ ਆ ਗਿਆ ਜੀ। ਉਹਨਾਂ ਨੂੰ ਇੱਕ ਕਿੱਟਾਂ ਦੀ ਗ੍ਰਾਂਟ ਆਈ ਸੀ ਜੀ 87,000 ਰੁਪਏ ਦੀ, ਜਿਹਦੇ ਮੇਰੇ ਸਾਈਨ ਹੋਣੇ ਸੀ, ਅਤੇ ਉਹ ਸਾਡੀ ਕਮੇਟੀ ਮੈਂਬਰ ਸੀ ਜਿਹੜੇ, ਉਹ ਇਸ ਚੀਜ਼ ਦੀ ਡਿਮਾਂਡ ਕਰਦੇ ਸੀ ਵੀ ਜੋ ਵੀ ਗ੍ਰਾਂਟ ਖਰਚੀ ਜਾ ਰਹੀ ਹੈ ਉਹਦੇ ਵਿੱਚ ਸਾਨੂੰ ਇਨਵੋਲਵ ਕੀਤਾ ਜਾਵੇ। ਸੋ ਪੰਜ ਜਣਿਆਂ ਦੀ ਕਮੇਟੀ ਬਣਾ ਦਿੱਤੀ ਗਈ, ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਅਧਿਆਪਕ ਸਾਹਿਬਾਨਾਂ ਨੂੰ ਵੀ ਤੁਸੀਂ ਕਮੇਟੀ ਨੂੰ ਨਾਲ ਲੈ ਕੇ ਖਰੀਦ ਕਰਨੀ ਹੈ।
ਹੋਈ ਸੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਪਹਿਲਾਂ ਦੀ ਗੱਲ ਹੈ ਇਹ, ਜਨਵਰੀ ਦੇ ਵਿੱਚ ਜਦੋਂ ਮੈਂ ਬਰਜਿੰਦਰਪਾਲ ਸਰ ਤੱਕ ਮੈਂ ਅਪਰੋਚ ਕੀਤਾ ਸੀ ਇਸ ਗੱਲ ਨੂੰ ਲੈ ਕੇ ਵੀ ਇੱਥੇ ਫਰੈਂਡਲੀ ਹੋਣ ਲਈ ਕਿਹਾ ਜਾਂਦਾ, ਮੈਨੂੰ ਕਿਹਾ ਗਿਆ ਵੀ ਮੈਡਮ ਮੇਰੇ ਨਾਲ ਫਰੈਂਡਲੀ ਨਹੀਂ ਹੈਗੇ, ਵੀ ਮੇਰੇ ਦਾਇਰੇ 'ਚ ਰਹੋਗੇ ਤਾਂ ਠੀਕ ਰਹੋਗੇ। ਹਾਂਜੀ, ਇਹ ਮੈਨੂੰ ਕਿਹਾ ਗਿਆ ਸੀ।
ਇਹ ਕਿਹਨਾਂ ਵੱਲੋਂ ਕੀਤਾ ਗਿਆ ਮੈਡਮ?
ਇਹ ਸਕੂਲ ਹੈੱਡ ਦਲਜੀਤ ਸਿੰਘ ਵੱਲੋਂ ਕਿਹਾ ਗਿਆ ਸੀ ਮੈਨੂੰ ਉਦੋਂ।
ਕੋਈ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਕੀਤੀ ਕਿ ਨਹੀਂ?
ਨਹੀਂ ਸਰ, ਮੈਨੂੰ ਬੁਲਾਇਆ ਸੀਗਾ, ਨੀਰਜਾ ਮੈਮ ਤੱਕ ਗੱਲ ਗਈ ਸੀ, ਇਹ DO ma'am ਨੇ ਬੁਲਾਇਆ ਸੀ, ਉਹਨਾਂ ਆਸ਼ਵਾਸਨ ਦਿੱਤਾ ਸੀ ਵੀ ਇਹ ਤੋਂ ਬਾਅਦ ਇਹ ਘਟਨਾ ਨਹੀਂ ਹੁੰਦੀ, ਵੀ ਉਹ ਕੋਈ ਕਹਿੰਦੇ ਤੁਹਾਡਾ ਕਮਿਊਨੀਕੇਸ਼ਨ ਗੈਪ ਹੈ ਜਿਸ ਕਰਕੇ ਇਹ ਹੋ ਰਿਹਾ।
ਮੈਡਮ, ਜਿਵੇਂ ਤੁਸੀਂ ਹੈਗੇ ਟੀਚ ਕਰਾਦੇ ਹੈਗੇ, ਬੱਚਿਆਂ ਨੂੰ ਸਿੱਖਿਆ ਦਿੰਦੇ ਹੈਗੇ ਆ, ਅਦਾਰਾ ਹੈਗਾ ਸਿੱਖਿਆ ਦਾ, ਕਿਤੇ ਐ ਨਹੀਂ ਲੱਗਦਾ ਵੀ ਕਿ ਔਰਤਾਂ ਰਾਜਨੀਤੀ ਦਾ
ਸਰ ਪਲੀਜ਼, ਇੱਦਾਂ ਦੀ ਜੋ ਸੀਗੀ ਘਟਨਾ ਠੀਕ ਹੈ, ਮੈਂ ਦੱਸਤੀ ਤੁਹਾਨੂੰ, ਇਹ ਤੋਂ ਵੱਧ ਕੁਛ ਨਹੀਂ ਹੋਰ।
ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ ਜੀ। ਦੇਖੋ ਜੀ, ਮਾਮਲਾ ਤਾਂ ਇਹ ਹੈ, ਜਦੋਂ ਇਹ ਤਕਰੀਬਨ 12-1 ਵਜੇ ਕੋਈ ਪੋਸਟ ਜੀ ਪਈ ਫੇਕ ID 'ਤੇ, ਕੋਈ ਮੰਨ ਲਓ ਚਾਹੇ ਕਿਸੇ ਪੱਤਰਕਾਰ ਨੇ ਪਾਤੀ, ਸਾਨੂੰ ਜਦੋਂ ਪਤਾ ਲੱਗਿਆ, ਮੈਂ ਮੌਜੂਦਾ ਹੁਣ ਇੱਥੇ ਕਮੇਟੀ ਦੇ ਵਿੱਚ ਮੈਂਬਰ ਹਾਂ। ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਗੱਲ ਨਹੀਂ ਨਿਕਲ ਕੇ ਆਈ ਵੀ ਕੋਈ ਇਸ ਤਰ੍ਹਾਂ ਦਾ ਇੱਥੇ ਮਾਮਲਾ ਹੋਵੇ। ਬਾਕੀ ਅਸੀਂ 12 ਤੋਂ ਮੈਂ ਸਕੂਲ ਨਾਲ ਜੁੜਿਆ ਹੋਇਆ, ਇਸ ਸਕੂਲ ਦੇ ਵਿੱਚ ਰਹਿੰਦੇ ਹਾਂ। ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਉਸਦੇ ਮਾਪੇ ਜਾਂ ਕੋਈ ਬੱਚੇ ਜਾਂ ਕੋਈ ਪਿੰਡ ਦਾ ਸਾਡੇ ਕੋਲ ਆ ਕੇ ਇਸ ਤਰ੍ਹਾਂ ਦੀ ਜਾਣਕਾਰੀ ਦਿੰਦਾ ਅਤੇ ਸਾਨੂੰ ਪਤਾ ਹੀ ਲੱਗ ਜਾਂਦਾ। ਸਾਡੇ ਸਕੂਲ ਦਾ ਜਿਹੜਾ ਸਟਾਫ ਹੈ, ਬਹੁਤ ਪਿਆਰਾ ਸਟਾਫ ਹੈ।
ਇਹੀ ਜਿਹੀ ਗੱਲ ਨਹੀਂ। ਚਲੋ ਜੇ ਕੋਈ ਜਿਵੇਂ ਉੱਦਾਂ ਤੁਸੀਂ ਪਹਿਲਾਂ ਸਵਾਲ ਪੁੱਛੇ ਗਏ ਹੈ, ਉਹਦੇ ਵਿੱਚ ਜੇ ਕੋਈ ਹੋ ਤਾਂ ਉਹਨਾਂ ਦਾ ਆਪਦਾ ਹੋ ਸਕਦਾ, ਨਾ ਕਿ ਸਾਡੇ ਬੱਚਿਆਂ ਨਾਲ ਕੋਈ ਇੱਦਾਂ ਦਾ। ਅਤੇ ਦੂਜੀ ਗੱਲ ਜਿਹੜੀ ਅਸੀਂ ਇਹ ਵੀ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਮੰਗ ਰੱਖਦੇ ਹਾਂ, ਜਿਹੜੇ ਕੋਈ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ, ਚਾਹੇ ਉਹ ਸਕੂਲ ਦੇ ਵਿੱਚ ਛੁਪੇ ਬੈਠੇ ਨੇ, ਚਾਹੇ ਉਹ ਪਿੰਡ ਦੇ ਵਿੱਚ ਨੇ ਅਤੇ ਚਾਹੇ ਕੋਈ ਪੱਤਰਕਾਰੀ ਲਾਈਨ ਦੇ ਵਿੱਚ ਨੇ, ਅਸੀਂ ਉਹਨਾਂ ਨੂੰ ਫਟਕਾਰ ਪਾਉਂਦੇ ਹਾਂ ਅਤੇ ਦਿਲੋਂ ਕਹਿੰਦੇ ਹਾਂ ਵੀ ਪਰਮਾਤਮਾ ਇਹੋ ਜਿਹੇ ਬੰਦਿਆਂ ਨੂੰ ਛੁੱਟੀ ਕਰ ਦੇ ਕਿ ਇਹੋ ਜਿਹੇ ਬੰਦੇ ਸੰਸਾਰ ਦੇ ਵਿੱਚ ਨਹੀਂ ਚਾਹੀਦੇ। ਕਿ ਬੱਚੀਆਂ ਜਿਹੜੀਆਂ ਹੁੰਦੀਆਂ ਜਾਂ ਸਕੂਲ ਦਾ ਸਟਾਫ ਹੁੰਦਾ, ਇਹ ਰੱਬ ਦਾ ਰੂਪ ਹੁੰਦਾ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਬੱਚੀਆਂ ਦੇ ਕੋਈ ਇਸ ਤਰ੍ਹਾਂ ਦੇ ਚੱਕੜ ਉਛਾਲ ਦਈਏ ਜਾਂ ਆਪਦੇ ਸਟਾਫ ਦੇ ਵਿੱਚ ਕੋਈ ਫਰਕ ਪਵਾ ਦਈਏ। ਇਸ ਤਰ੍ਹਾਂ ਦਾ ਸਾਡੇ ਸਕੂਲ ਦੇ ਵਿੱਚ ਕੋਈ ਨਹੀਂ ਹੈਗਾ ਜੀ, ਨਾ ਕੋਈ ਸਾਡੇ ਸਾਹਮਣੇ ਨਿਕਲ ਕੇ ਆਇਆ। ਅਤੇ ਅੱਜ ਪੰਚਾਇਤਾਂ ਸੀਗੀਆਂ ਸਾਰੀਆਂ, ਮੈਨੇਜਮੈਂਟ ਕਮੇਟੀ ਸੀ, ਸਾਰਾ ਸਟਾਫ ਸੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆਈ। ਅਤੇ ਇਹ ਅਸੀਂ ਮੰਗ ਜ਼ਰੂਰ ਰੱਖੀ ਹੈ DSP ਸਾਹਿਬ ਤੋਂ ਵੀ ਜਿਹਨੇ ਉਹ ਵਾਇਰਲ ਕੀਤੀ ਹੈ ਉਹਨੂੰ ਅਤੇ ਜਿਹਨੇ ਉਹਨੂੰ ਪਿੰਡ ਦੇ ਵਿੱਚੋਂ ਫੋਨ ਕੀਤਾ ਹੈ ਅਤੇ ਅਫਵਾਹ ਫੈਲਾਈ ਹੈ, ਅਤੇ ਉਹਦੇ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਅੱਜ ਇੱਕ ਨਾ ਮੋਬਾਇਲ ਦੇ ਉੱਤੇ ਅਫਵਾਹ ਜਿਹੀ ਉੱਡੀ ਸੀਗੀ, ਕੋਈ ਇੱਥੇ ਸਕੂਲ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਗੜਬੜ ਹੋਈ ਆ ਬੱਚੇ ਨਾਲ। ਉਹ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ ਸੀ, ਸਕੂਲ ਦੀ ਮੈਨੇਜਮੈਂਟ ਕਮੇਟੀ ਬਣੀ ਵੀ ਆ, ਉਹ ਕਮੇਟੀ ਵੀ ਪਹੁੰਚੀ ਵੀ ਆ, ਪੰਚਾਇਤਾਂ ਵੀ ਪਹੁੰਚੀਆਂ। ਉਹ ਕੋਈ ਵੀ ਕਿਸੇ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਸਾਡੇ ਸਾਹਮਣੇ ਪੜਤਾਲ ਹੋਈ ਆ, DSP ਸਾਹਿਬ ਆਏ ਸੀ, SHO ਸਾਹਿਬ, ਉਹਨਾਂ ਨੇ ਆਪਣੇ ਤੌਰ 'ਤੇ ਵੀ ਇਨਕੁਆਇਰੀ ਕੀਤੀ ਆ। ਅਸੀਂ ਪੰਚਾਇਤਾਂ ਨੇ ਵੀ ਅਤੇ ਸਾਡੀ ਮੈਨੇਜਮੈਂਟ ਕਮੇਟੀ ਅਤੇ ਸਾਡੇ ਹੋਰ ਵੀ ਪਿੰਡ ਦੇ ਜਿਹੜੇ ਵਿਅਕਤੀ ਆ, ਸਾਰਿਆਂ ਦੇ ਸਾਹਮਣੇ ਇਹਦੀ ਪੂਰੀ ਘੋਖ ਪੜਤਾਲ ਕੀਤੀ ਹੈ। ਕੋਈ ਤੱਥ ਕਿਸੇ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ। ਇਹ ਬਿਨਾਂ ਗੱਲ ਦੀ ਅਫਵਾਹ ਸੀਗੀ ਜੀ।
ਇਹ
ਹਾਂ, ਇਹ ਗੁੱਟਬੰਦੀ ਜ਼ਰੂਰ ਹੈਗੀ ਹੈ ਜੀ। ਅਸੀਂ ਤਾਂ ਟੀਚਰਾਂ ਨੂੰ ਕਹਿੰਦੇ ਵੀ ਟੀਚਰ ਇੱਥੇ ਪੜ੍ਹਾਉਣ ਆਉਂਦੇ ਆ, ਸਿਰਫ ਪੜ੍ਹਾਉਣਾ ਚਾਹੀਦਾ, ਗੁੱਟਬੰਦੀ ਨਹੀਂ ਰੱਖਣੀ ਚਾਹੀਦੀ। ਮੈਂ ਤਾਂ ਇਹ ਵੀ ਕਹੂੰਗਾ ਸਾਡੇ ਇੱਥੋਂ ਦੇ ਪ੍ਰਿੰਸੀਪਲ ਨੂੰ ਵੀ ਜਿਹੜੇ ਮੋਬਾਇਲ ਹੈ ਟੀਚਰਾਂ ਦੇ ਸਾਰਿਆਂ ਦੇ ਸੁਬਾਹ ਜਮ੍ਹਾਂ ਕਰਾਏ ਜਾਣ, ਛੁੱਟੀ ਵੇਲੇ ਦਿੱਤੇ ਜਾਣ। ਕੋਈ ਇੱਕ ਮੋਬਾਇਲ ਦਫ਼ਤਰ ਦੇ ਵਿੱਚ ਰੱਖਿਆ ਜਾਵੇ। ਜੇ ਕਿਸੇ ਦੇ ਟੀਚਰ ਨੂੰ ਘਰੋਂ ਕੋਈ ਪ੍ਰੋਬਲਮ ਆ, ਕੋਈ ਫੋਨ ਆਉਂਦਾ ਤਾਂ ਉਹ ਫੋਨ 'ਤੇ ਆਵੇ ਤਾਂ ਇੱਥੋਂ ਦਫ਼ਤਰ 'ਚੋਂ ਗੱਲ ਕਰਾਈ ਜਾਵੇ। ਤਾਂ ਜਿਹੜੇ ਟੀਚਰ ਹੈ ਮੋਬਾਇਲਾਂ 'ਤੇ ਲੱਗੇ ਰਹਿੰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਨਹੀਂ, ਇਹਨਾਂ ਦੇ ਉਨੀ ਦੇਰ ਤੱਕ ਮੋਬਾਇਲ ਜਮ੍ਹਾਂ ਹੋਣੇ ਚਾਹੀਦੇ ਆ ਜੀ। ਉਹਦੇ ਬਾਰੇ ਨਹੀਂ ਜੀ ਸਾਨੂੰ ਪਤਾ ਲੱਗਿਆ ਹਜੇ ਤੱਕ, ਸਾਡੇ ਕੋਲੇ ਨਹੀਂ ਜੀ ਆਈ ਕੋਈ ਗੱਲ। ਉਹ ਬਿਲਕੁਲ ਝੂਠ ਫੈਲਾਈ ਗਈ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਬੱਚੀ ਤੋਂ ਵੀ ਪਤਾ ਕਰਿਆ ਗਿਆ, ਕੋਈ ਭੋਰਾ ਵੀ ਤੱਥ ਨਹੀਂ ਕਿਸੇ ਤਰ੍ਹਾਂ ਦਾ ਨਹੀਂ ਆਇਆ ਸਾਹਮਣੇ।
ਨਹੀਂ ਤੁਸੀਂ।
ਨਾ SHO ਸਾਹਿਬ ਸੀਗੇ ਜੀ, DSP ਸਾਹਿਬ ਸੀ, ਉਹਨਾਂ ਦੇ ਸਾਹਮਣੇ ਸਾਰੀ ਇਹ ਜਾਂਚ ਪੜਤਾਲ ਕੀਤੀ ਗਈ ਆ ਅਤੇ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਅਸੀਂ ਫਿਰ ਜੇ ਕੋਈ ਇਹੋ ਜਿਹੀ ਗੱਲ ਹੋਈ ਜੀ, ਸਾਡੇ ਕੋਈ ਟੀਚਰ ਨੇੜੇ ਨਹੀਂ ਲੱਗਦਾ, ਅਸੀਂ ਉਹਨੂੰ ਜਮਾਂ ਬਿਲਕੁਲ ਇੱਥੋਂ ਛੁੱਟੀ ਕਰਾ ਕੇ ਘਰੇ ਬਹਾਵਾਂਗੇ ਜੇ ਕੋਈ ਇਸ ਤਰ੍ਹਾਂ ਦੀ ਟੀਚਰ ਬਿਹੇਵ ਕਰਦਾ ਹੋਇਆ ਕੋਈ ਸਾਡੇ ਪਿੰਡ ਦੇ ਬੱਚੇ ਨਾਲ। ਤੁਹਾਡੇ ਵੀ ਧਿਆਨ 'ਚ ਲਿਆਵਾਂਗੇ ਅਤੇ ਪ੍ਰਸ਼ਾਸਨ ਦੇ ਵੀ ਲਿਆਵਾਂਗੇ ਜੀ, ਅਸੀਂ ਬਖਸ਼ਾਂਗੇ ਨਹੀਂ ਜੀ।